ਪੰਜਾਬ ਦੇ ਲੋਕੋ, ਤੁਸੀਂ ਇਹ ਬੜਾ ਕਹਿੰਦੇ ਆ ਕਿ ਭਈਆਂ ਨੇ ਗੰਦ ਪਾਇਆ, ਪਰ ਮੈਂ ਤੁਹਾਨੂੰ ਉਹਨਾਂ ਬੰਦਿਆਂ ਨਾਲ ਮਿਲਾਉਣਾ ਜਿਨ੍ਹਾਂ ਨੇ ਦੇਸ਼ ਦੇ ਵਿੱਚ ਗੰਦ ਪਾਇਆ ਹੋਇਆ, ਜਿਨ੍ਹਾਂ ਦਾ ਰੱਬ ਨਹੀਂ ਬਣਿਆ, ਸਰਕਾਰ ਨਹੀਂ ਬਣੀ, ਤੇ ਇਹ ਸਾਨੂੰ ਐਵੇਂ ਸੜਕਾਂ ਦੇ ਫਿਰਦੇ ਭੈੜੇ ਲੱਗਦੇ ਫਿਰਦੇ ਰਹਿੰਦੇ ਆ। ਮੈਂ ਆਹ ਵੇਖ ਲਓ ਤੁਸੀਂ ਬੰਦਾ ਜਿਹੜਾ ਕੀ ਬਾਈ ਯਾਰ, ਤੈਨੂੰ ਲੱਗਦਾ ਨਹੀਂ ਤੈਨੂੰ ਤੁਹਾਨੂੰ ਫਾਹਾ ਲੈ ਕੇ ਮਰ ਜਾਣਾ ਚਾਹੀਦਾ? ਤੁਸੀਂ ਅੰਗਹੀਣਾਂ ਨੇ ਲੋਕਾਂ ਦਾ ਜੀਣਾ ਦੁੱਭਰ ਕੀਤਾ ਹੋਇਆ।
ਨਹੀਂ ਵੀਰੇ, ਅਸੀਂ ਕਿਵੇਂ ਜੀਣਾ ਦੁੱਭਰ ਕੀਤਾ, ਅਸੀਂ ਕੀ ਗੰਦ ਪਾਇਆ?
ਗੰਦ ਤੁਸੀਂ ਇਹ ਪਾਇਆ, ਤੁਹਾਡਾ ਰੱਬ ਨਹੀਂ ਬਣਿਆ, ਤੁਸੀਂ ਅੰਗਹੀਣ ਆਏ ਆ।
ਹੂੰ।
ਤੁਹਾਨੂੰ ਕੁਝ ਸਕੂਲਾਂ ਦੇ ਵਿੱਚ ਵੀ ਟੀਚਰ ਜਿਹੜੇ ਜਿਹੜਾ ਕਿ ਟੀਚਰਾਂ ਹੁੰਦੀਆਂ ਹੁੰਦੀਆਂ ਕਲਾਸ ਦੇ ਵਿੱਚ, ਤੁਹਾਨੂੰ ਲੋਕਾਂ ਦੇ ਵਿੱਚ ਵੀ ਟੀਚਰਾਂ ਹੁੰਦੀਆਂ। ਤੇਰੀ ਉਮਰ ਕਿੰਨੀ ਆ?
ਮੇਰੀ ਤੀਹ ਸਾਲ ਦੇ ਕਰੀਬ ਆ।
ਤੀਹ ਸਾਲ ਦੇ ਕਰੀਬ ਉਮਰ ਆ ਤੇਰੀ। ਤੇਰਾ ਵਿਆਹ ਹੋ ਗਿਆ?
ਹੂੰ। ਨਹੀਂ ਹੋਇਆ।
ਕਿਉਂ ਨਹੀਂ ਹੋਇਆ?
ਉਹ ਕਿਉਂ ਨਹੀਂ ਆਇਆ? ਉਹ ਲੋਕ ਕਹਿੰਦੇ ਵੀ ਸਹੀ ਸਲਾਮਤ ਵੀ ਜੌਬ ਕਰਕੇ, ਜੇ ਮੈਂ ਜਾਣਾ ਜੌਬ ਭਾਲਣ ਵਾਸਤੇ ਕਿ ਸਹੀ ਸਲਾਮਤ ਨੂੰ ਜੌਬ ਦਿੰਦੇ ਹੈਗੇ ਆ।
ਹਾਂ ਹਾਂ ਤੇ ਫਿਰ ਤੈਨੂੰ ਲੱਗ ਹਾਂ ਰਿਸ਼ਤਾ ਵੇਖਣ ਜਾਣਾ, ਅਗਲਾ ਕਹਿੰਦੇ ਅੰਗਹੀਣ ਆ, ਤੇ ਫਿਰ ਤੁਹਾਨੂੰ ਲੱਗਦਾ ਨਹੀਂ ਵੀ ਤੁਹਾਨੂੰ ਫਾਹਾ ਲੈ ਕੇ ਮਰ ਜਾਣਾ ਚਾਹੀਦਾ?
ਜੇ ਮੈਂ ਕੋਈ ਰਿਸ਼ਤਾ ਦੇਖਣ ਜਾਂਦੇ ਆ, ਅੰਗਹੀਣ ਹੈਗਾ।
ਤੁਹਾਡਾ ਨਾਂ ਤਾਂ ਤੁਹਾਨੂੰ ਹੱਦੋਂ ਵੱਧ ਮਾਂ-ਬਾਪ ਸਾਂਭਦਾ, ਬਾਅਦ ਦੇ ਵਿੱਚ ਤਾਂ ਤੁਹਾਨੂੰ ਟੀਚਰਾਂ ਹੁੰਦੀਆਂ। ਤੁਹਾਡੀ ਜਦੋਂ ਕਦੇ ਵਿਧਾਨ ਸਭਾ 'ਚ ਗੱਲ ਨਹੀਂ ਹੋਈ, ਸਰਕਾਰ ਨੇ ਕਦੇ ਗੱਲ ਕੀਤੀ ਆ?
ਕਿਉਂ ਨਹੀਂ ਕੀਤੀ? ਸਰਕਾਰ ਨੇ ਸਾਨੂੰ ਸਾਈਕਲ ਦਿੱਤੇ ਆ, ਸਾਈਕਲ ਦਿੱਤੇ ਸਾਨੂੰ, ਹਰ ਸਾਲ ਨਵਾਂ ਸਾਈਕਲ ਮਿਲਦਾ ਸਾਨੂੰ, ਪੰਦਰਾਂ ਸੌ ਰੁਪਏ ਪੈਨਸ਼ਨ ਵੀ ਮਿਲਦੀ ਆ।
ਦਿੱਤੇ ਸਾਈਕਲ? ਤੇ ਅੱਜ ਦੀ ਮਹਿੰਗਾਈ 'ਚ ਪੰਦਰਾਂ ਸੌ ਰੁਪਏ ਪੈਨਸ਼ਨ ਨਾਲ ਤੁਹਾਡਾ ਗੁਜ਼ਾਰਾ ਹੋ ਜਾਂਦਾ?
ਗੁਜ਼ਾਰਾ ਤਾਂ ਨਹੀਂ ਹੁੰਦਾ ਗਾ।
ਗੁਜ਼ਾਰਾ ਨਹੀਂ ਹੁੰਦਾ।
ਨਹੀਂ ਹੁੰਦਾ।
ਦੁੱਧ ਕੀ ਰੇਟ ਆ?
ਦੁੱਧ ਸੱਠ ਰੁਪਏ ਕਿੱਲੋ,
ਖੰਡ ਕੀ ਰੇਟ ਆ?
ਪੰਜਾਹ ਰੁਪਏ ਕਿੱਲੋ,
ਸਬਜ਼ੀ ਕੀ ਰੇਟ ਇੱਕ ਇੱਕ ਡੰਗ ਦੀ ਬਣਦੀ ਆ?
ਮ ਸੌ ਦੀ ਬਣ ਜਾਂਦੀ ਆ।
ਸੌ ਦੀ ਬਣ, ਦੋ ਸੌ ਰੁਪਏ ਦੀ ਅੱਜ ਕੱਲ੍ਹ ਸਬਜ਼ੀ ਬਣਦੀ ਆ। ਤਿੰਨ ਹਜ਼ਾਰ ਰੁਪਈਆ ਵੇਖ ਲਓ, ਹਲੇ ਕਹਿੰਦਾ ਮੈਨੂੰ ਅੰਗਹੀਣ ਕਰਕੇ ਕੋਈ ਰਿਸ਼ਤਾ ਨਹੀਂ ਦਿੰਦਾ। ਰਿਸ਼ਤੇ ਨੂੰ ਸਵਾਹ ਦੇਵੇ ਕੋਈ। ਤਿੰਨ ਹਜ਼ਾਰ ਰੁਪਏ ਦੀ ਅੱਜ ਕੱਲ੍ਹ ਸਬਜ਼ੀ ਬਣਦੀ ਆ ਤੇ ਸਰਕਾਰ ਤੈਨੂੰ ਦਿੰਦੀ ਆ ਪੰਦਰਾਂ ਸੌ ਰੁਪਈਆ ਮਹੀਨੇ ਦਾ। ਦਿਹਾੜੀ ਤੈਨੂੰ ਕੋਈ ਲੈ ਕੇ ਨਹੀਂ ਜਾ ਸਕਦਾ, ਤੈਨੂੰ ਕੋਈ ਹੋਰ ਕੋਈ ਕੰਮ ਨਹੀਂ ਕਹਿ ਸਕਦਾ, ਤੇ ਤੂੰ ਗੱਲਾਂ ਕਰਦਾ ਵੀ ਭਾਈ ਸਾਹਿਬ ਮੈਨੂੰ ਰਿਸ਼ਤਾ ਨਹੀਂ ਹੁੰਦਾ, ਮੇਰੇ ਵਾਸਤੇ ਸਰਕਾਰ ਸੋਚਦੀ ਆ। ਪੰਦਰਾਂ ਸੌ ਰੁਪਈਆ ਤੁਹਾਨੂੰ ਸਾਈਕਲ ਜਿਹੜਾ ਦਿੰਦੀ ਆ ਸਰਕਾਰ, ਆਏ ਸਾਲ ਦਿੰਦੀ ਆ?
ਹਰ ਸਾਲ ਦਿੰਦੀ ਆ, ਮਿਲ ਜਾਂਦਾ।
ਸਾਈਕਲ ਵਧੀਆ ਮਿਲਦਾ? ਫਿਰ ਉਹ ਸਾਈਕਲ ਨਾਲ ਹੀ ਰੋਟੀ ਗੁਜ਼ਾਰਾ ਚੱਲਦਾ, ਵਧੀਆ ਚੱਲਦਾ। ਸਰਕਾਰ ਸੋਚਦੀ ਨਹੀਂ ਤੁਹਾਡੇ ਬਾਰੇ ਕਿ ਸੋਚਦੀ ਆ? ਉਹ ਗੱਲ ਮੈਂ ਕਰਦਾ, ਸੋਚਦੀ ਆ।
ਸੋਚ ਸੋਚਦੀ ਆ।
ਲੋ ਭਰਾਵੋ, ਇਹ ਮੇਰਾ ਸੀਗਾ ਕਹਿਣ ਦਾ ਤਰੀਕਾ ਵੀ ਇਹ, ਕਿਉਂਕਿ ਸ਼ੁਰੂਆਤ ਜੇਕਰ ਤੁਹਾਨੂੰ ਮਸਾਲੇਦਾਰ ਵਿਖਾ ਦਈਏ ਤੁਸੀਂ ਸੁਣ ਲੈਂਦੇ ਆ, ਉਂਝ ਤੁਸੀਂ ਨਾ ਤਾਂ ਅੰਗਹੀਣਾਂ ਦੀ ਗੱਲ ਕੀਤੀ ਆ ਕਦੇ, ਨਾ ਹੀ ਅੰਗਹੀਣਾਂ ਨੇ ਕਦੇ ਆਪਦੇ ਵਾਸਤੇ ਗੱਲ ਕੀਤੀ ਆ। ਤੇ ਸਰਕਾਰ ਆ ਜਿਹੜੀ, ਇਹਦਾ ਵਿਚਾਰਾ ਭੋਲਾ ਪੰਛੀ ਹੈ, ਕਹਿੰਦਾ ਜੀ ਮੈਨੂੰ ਤਾਂ ਸਰਕਾਰ ਸਾਈਕਲ ਦਿੰਦੀ ਆ, ਪਰ ਇਹ ਭੋਲੇ ਪੰਛੀ ਨੂੰ ਦੱਸ ਦੇਵਾਂ ਵੀ ਇਹ ਲੱਤਾਂ ਤੋਂ ਮਾਰਿਆ ਹੋਇਆ ਅੰਗਹੀਣ ਆ, ਤੁਹਾਡੇ ਸਾਹਮਣੇ ਖਰੌੜੀਆਂ ਤੇ ਖੜਿਆ ਹੋਇਆ, ਹੱਥ ਇਹਦੇ ਵਿੰਗੇ ਟੇਢੇ ਆ। ਇਸ ਗੱਲ ਦਾ ਕੋਈ ਮੇਰੀ ਕੋਈ ਗੱਲ ਗਲਤ ਨਾ ਗਿਣੇ, ਕੋਈ ਮਜ਼ਾਕ ਨਾ ਉਹ ਕਰੇ। ਹੁਣ ਮੈਂ ਗੱਲ ਇਹ ਕਹਿਣਾ ਚਾਹੁੰਦਾ ਕਿ ਜਿਹੜੀ ਵਿਧਾਨ ਸਭਾ ਸਾਡੇ ਇੱਕ ਸੌ ਸਤਾਰਾਂ ਐਮਐਲਏ ਪੰਜਾਬ ਦੇ ਬਣਦੇ ਆ, ਤੁਸੀਂ ਆ ਦੋ ਹਜ਼ਾਰ ਬਾਈ ਤੋਂ ਲੈ ਲਓ, ਚਾਹੇ ਦੋ ਹਜ਼ਾਰ ਸਤਾਰਾਂ ਤੋਂ ਲੈ ਲਓ, ਚਾਹੇ ਤੁਸੀਂ ਉਦੋਂ ਵਿਧਾਨ ਸਭਾ 'ਚ ਜਾਂਦੇ ਰਹੋ, ਇਹਨਾਂ ਨੂੰ ਸਵਾਏ ਸਾਈਕਲਾਂ ਤੋਂ ਕੋਈ ਕੱਖ ਨਹੀਂ ਦਿੰਦਾ। ਇਹਨਾਂ ਦੀ ਕਦੇ ਕੋਈ ਗੱਲ ਨਹੀਂ ਹੋਈ। ਰਹੀ ਗੱਲ ਪੰਦਰਾਂ ਸੌ ਰੁਪਈਆ ਪੈਨਸ਼ਨ ਦੀ, ਪੰਦਰਾਂ ਸੌ ਰੁਪਈਆ ਜਿਹੜੀ ਪੈਨਸ਼ਨ ਆ ਇਹਨਾਂ ਦੀ, ਉਹ ਅੱਜ ਦੇ ਟਾਈਮ ਗੁਜ਼ਾਰਾ ਨਹੀਂ ਹੁੰਦਾ। ਜੇ ਇਹਨੂੰ ਪੁੱਛ ਲਈਏ, ਕਿਉਂਕਿ ਇਹਦੇ ਬਾਰੇ ਤਾਂ ਮੈਂ ਚੰਗੀ ਤਰ੍ਹਾਂ ਜਾਣਦਾ, ਇਹਦੇ ਬਾਪ ਸੀ ਜਿਹੜਾ ਉਹ ਕੈਂਸਰ ਦੇ ਬਿਮਾਰੀ ਦੇ ਨਾਲ ਦੁਨੀਆ ਛੱਡ ਗਏ। ਔਰ ਜਿਹੜੇ ਕਹਿ ਲਓ ਭੈਣ ਭਾਈ ਹੁੰਦੇ ਆ, ਕਈ ਇਹੋ ਜਿਹੇ ਅੰਗਹੀਣ ਆ ਜਿਹੜੇ ਵੱਡੇ ਹੁੰਦੇ ਆ ਘਰਾਂ ਦੇ ਵਿੱਚੋਂ, ਆਪਦੇ ਭੈਣ ਭਾਈਆਂ ਚੋਂ ਵੱਡੇ ਹੁੰਦੇ ਆ, ਪਿਓ ਦੀਆਂ ਜ਼ਿੰਮੇਵਾਰੀਆਂ ਉਹਦੇ ਤੇ ਆਉਣੀਆਂ ਹੁੰਦੀਆਂ, ਪਰ ਉਹ ਜ਼ਿੰਮੇਵਾਰੀਆਂ ਚੱਕਣ ਦੀ ਤਾਂ ਦੂਰ ਦੀ ਗੱਲ ਆ, ਉਹ ਆਪ ਦੀ ਜ਼ਿੰਮੇਵਾਰੀ ਨਹੀਂ ਚੱਕ ਸਕਦਾ। ਔਰ ਰੱਬ ਨੇ ਇਹਨਾਂ ਨੂੰ ਜਨਮ ਦੇਤਾ, ਇਹਨਾਂ ਨੂੰ ਮਾਂ-ਬਾਪ ਕੱਲਾ ਨਹੀਂ ਕੋਈ ਪੁੱਠਾ ਸਿੱਧਾ ਬੋਲਦਾ, ਬਾਕੀ ਇਹਨਾਂ ਨੂੰ ਬਹੁਤ ਲੋਕ ਗੱਲਾਂ ਬੋਲਦੇ ਆ, ਕੋਈ ਕੁਛ ਕਹਿ ਦਿੰਦਾ, ਕੋਈ ਕੁਛ ਕਹਿੰਦਾ, ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਭੈਣ ਭਾਈਆਂ ਦੇ ਵਿਆਹ ਸ਼ਾਦੀ ਕਰਨੇ ਹੁੰਦੇ ਆ, ਇਹਨਾਂ ਦੀ ਤਾਂ ਕਦੇ ਕੋਈ ਗੱਲ ਹੀ ਨਹੀਂ ਕਰਦਾ। ਜੇ ਅੱਜ ਅੰਗਹੀਣਾਂ ਦੀ ਗੱਲ ਕਰੀਏ ਤਾਂ ਮੈਂ ਅਮਨ ਅਰੋੜਾ ਜੀ ਦੀ ਗੱਲ ਕਰਦਾ, ਸਾਡੇ ਹਲਕਾ ਜਲਾਲਾਬਾਦ ਦੇ ਐਮਐਲਏ ਦੀ ਗੱਲ ਕਰਦਾ। ਆ ਦੋ ਤਿੰਨ ਦਿਨ ਹੋ ਗਏ ਆ ਅਰਨੀ ਵਾਲਾ ਸ਼ੇਖ ਸੁਭਾਨ ਦੇ ਵਿੱਚ ਸਾਈਕਲਾਂ ਵੰਡੀਆਂ ਗਈਆਂ, ਤਾਂ ਮੈਂ ਉਹਦੇ ਦਾ ਸੋਚਣ ਲੱਗਿਆ, ਮੈਂ ਕਿਹਾ ਯਾਰ ਇਹਨਾਂ ਨੂੰ ਅੱਜ ਸੱਤਰ ਸਾਲ ਹੋ ਗਏ ਆ, ਅੰਗਹੀਣਾਂ ਨੂੰ ਸਵਾਏ ਸਾਈਕਲਾਂ ਤੋਂ ਕੋਈ ਦਿੰਦਾ ਕੱਖ ਨਹੀਂ। ਭਰਾਵੋ ਮੈਂ ਤੁਹਾਨੂੰ ਇਹ ਵੀ ਕਹਿਣਾ ਕਿ ਮੈਂ ਇਹਦਾ ਇੱਕ ਹੱਲ ਵੀ ਕੱਢ ਕੇ ਦੇ ਰਿਹਾ ਅੰਗਹੀਣਾਂ ਨੂੰ। ਭਾਈ ਸਾਹਿਬ ਤੈਨੂੰ ਕਦੇ ਸਰਕਾਰ ਨੇ ਕਦੇ ਦਿਮਾਗ ਤਾਂ ਨਹੀਂ ਦਿੱਤਾ ਵੀ ਆਪਾਂ ਆਹ ਕਰ ਲਈਏ ਇਹਨਾਂ ਵਾਸਤੇ?
ਨਹੀਂ।
ਨਹੀਂ, ਚੱਲ ਫਿਰ ਅੱਜ ਮੈਂ ਦੱਸਦਾ ਤੈਨੂੰ, ਤੈਨੂੰ ਸਕੀਮ ਚੰਗੀ ਲੱਗੀ ਤਾਂ ਤੂੰ ਸਰਕਾਰ ਨੂੰ ਕਹਿ ਦੇ। ਅੱਛਾ ਗੱਲ ਕੀ ਆ ਕਿ ਮੈਂ ਸੋਚਿਆ ਵੀ ਇਹਨਾਂ ਨੂੰ ਹਰ ਕੋਈ ਸਾਈਕਲ ਦੇ ਕੇ ਲੰਘ ਜਾਂਦਾ, ਇਹ ਸਾਈਕਲ ਲੈ ਕੇ ਇੰਨਾ ਕੁ ਖੁਸ਼ ਹੋ ਜਾਂਦੇ ਆ। ਮਾਫੀ ਚਾਹੁੰਦਾ ਮੇਰੇ ਅੰਗਹੀਣ ਵੀਰਾਂ ਤੋਂ। ਭਾਈ ਸਾਹਿਬ ਸਿਆਣਿਆਂ ਦੀ ਕਹਾਵਤ ਆ, ਰੱਬ ਦੇ ਰੰਗ ਤੇ ਬੰਦਾ ਜਿਹੜਾ ਕਹਿ ਲੋ ਰੱਬ ਦੇ ਰੰਗਾਂ ਨੂੰ ਦੱਸਣ ਤੋਂ ਤੰਗ, ਔਰ ਜਿਹੜਾ ਕਹਿ ਲੋ ਕਿ ਇਹ ਨਹੀਂ ਪਤਾ ਹੁੰਦਾ ਰੱਬ ਕਿਹੜੇ ਰੰਗਾਂ 'ਚ ਰਾਜੀ ਹੁੰਦਾ। ਮੈਂ ਕੋਈ ਟੀਚਰ ਨਹੀਂ ਕਰ ਰਿਹਾ, ਮੈਂ ਕੋਈ ਗਲਤ ਨਹੀਂ ਬੋਲ ਰਿਹਾ, ਮੈਂ ਸਿਰਫ ਇਹਨਾਂ ਦੀ ਗੱਲ ਰੱਖਣੀ ਆ ਤੇ ਗੱਲ ਸਰਕਾਰ ਤੱਕ ਤੁਸੀਂ ਪਹੁੰਚਾਉਣੀ ਆ। ਗੱਲ ਇਹ ਆ ਕਿ ਇਹਨਾਂ ਨੂੰ ਸਾਈਕਲ ਦੇਣ ਦੇ ਜਿਹੜੇ ਦਿੰਦੇ ਆ, ਚਾਹੇ ਉਹ ਰੈੱਡ ਕਰਾਸ ਤੋਂ ਦਿੱਤੇ ਜਾਂਦੇ ਆ, ਚਾਹੇ ਕੁਛ ਦਿੱਤੇ ਜਾਂਦੇ ਆ। ਸਭ ਤੋਂ ਵੱਡੀ ਗੱਲ ਤਾਂ ਇਹ ਕਿ ਜਿਹੜੇ ਅੰਗਹੀਣ ਲੱਤਾਂ ਤੋਂ ਮਾਰੇ ਹੋਏ ਆ, ਕੀ ਭਾਈ ਸਾਹਿਬ ਤੁਹਾਡੇ ਹੱਥ ਐ ਕਰੀ ਹੱਥ ਕੰਮ ਕਰ ਸਕਦੇ ਆ?
ਕਰਦੇ ਹੀ ਕਰਦੇ।
ਮੇਰਾ ਕਹਿਣਾ ਇਹ ਆ ਕਿ ਜਿਹੜੀਆਂ ਉਹ ਜਿਹੜੀਆਂ ਉਹ ਆਟੋ ਹੁੰਦੀਆਂ ਸੀ ਐਨ ਜੀ ਵਾਲੀਆਂ, ਜੇਕਰ ਰੈੱਡ ਕਰਾਸ ਦੇ ਵਿੱਚੋਂ ਅੰਗਹੀਣਾਂ ਨੂੰ ਉਹਨਾਂ ਨੂੰ ਦਿੱਤੀਆਂ ਜਾਣ ਵੀ ਜਿਹੜੀਆਂ ਜਿਨ੍ਹਾਂ ਨੂੰ ਉਹ ਮਿਲਦੀ ਆ, ਆਪਣੇ ਜਿਹੜੇ ਉਹ ਆਪ ਦਾ ਰੁਜ਼ਗਾਰ ਚਲਾਇਆ ਜਾਵੇ ਇਹਨਾਂ ਦਾ।
ਤੇ ਸਪੈਸ਼ਲ ਉਹਨਾਂ ਇਹਨਾਂ ਨੂੰ ਰੂਟ ਦਿੱਤਾ ਜਾਵੇ ਕਿ ਆਹ ਰੂਟ ਤੇ ਆਹ ਚੱਲਣਗੇ ਅੰਗਹੀਨ। ਜਾਂ ਤੁਸੀਂ ਕੋਈ ਵੀ ਇਹਨਾਂ ਵਾਸਤੇ ਵਿਧਾਨ ਸਭਾ ਦੇ ਵਿੱਚ ਗੱਲ ਕਰੋ, ਕਾਨੂੰਨ ਬਣਾਓ, ਲੋਕ ਸਭਾ 'ਚ ਬਣਾਓ, ਰਾਜ ਸਭਾ 'ਚ ਬਣਾਓ। ਇਹਨਾਂ ਨੂੰ ਉੱਤੋਂ ਰੱਬ ਸਿੱਟ ਕੇ ਭੁੱਲ ਗਿਆ ਔਰ ਸਰਕਾਰ ਭੁੱਲ ਗਈ, ਲੋਕ ਭੁੱਲ ਗਏ। ਔਰ ਇਹਨਾਂ ਵਾਸਤੇ ਕੋਈ ਕਾਨੂੰਨ ਬਣਾਓ ਜਿਹੜੀਆਂ ਇਹਨਾਂ ਨੂੰ ਤੁਸੀਂ ਅੱਜ ਕੱਲ੍ਹ ਇਲੈਕਟ੍ਰੋ ਇਲੈਕਟ੍ਰੋਨਿਕ ਦਿੰਦੇ ਇਹਨਾਂ ਨੂੰ, ਅੱਜ ਉਹ ਸਾਈਕਲ ਜੇ ਦਿੰਦੇ, ਕੁਛ ਕੁ ਨੂੰ ਦਿੱਤੇ ਜਾਂਦੇ ਜਿਨ੍ਹਾਂ ਦੇ ਕੋਈ ਸਿਫਾਰਸ਼ ਸਪੂਰਸ਼ ਪੈ ਜੇ, ਕਹਿ ਕਹਾ ਜਾਵੇ, ਐਵੇਂ ਗੱਲ?
ਸੌ ਪਰਸੈਂਟ ਵਾਲੇ ਦਿਓ, ਸੌ ਪਰਸੈਂਟ ਵਾਲੇ ਨੂੰ।
ਹਾਂਜੀ, ਸੌ ਪਰਸੈਂਟ ਵਾਲੇ ਨੂੰ, ਠੀਕ ਹੈ। ਮੇਰੀ ਕਹਿਣੀ ਇਹ ਗੱਲ ਆ ਕਿ ਤੁਸੀਂ ਰੇਹੜੀਆਂ ਵੀ ਜਿਹੜੀਆਂ ਦਿੰਦੇ ਆ, ਸਾਈਕਲ ਰੇਹੜੀ ਦਿੰਦੇ ਆ ਜਿਹਨੂੰ ਵੀ, ਉਹ ਵੀ ਕੋਈ ਪਰਸੈਂਟ ਦੇ ਹਿਸਾਬ ਨਾਲ ਦਿੰਦੇ ਹੋਵੋਗੇ, ਪਰ ਜਿਹੜੇ ਅੰਗਹੀਣ ਆ ਇੱਥੇ ਪੰਜਾਬ ਦੇ ਵਿੱਚ, ਉਹਨਾਂ ਵਾਸਤੇ ਤੁਸੀਂ ਕੋਈ ਰੋਜ਼ਗਾਰ ਚਲਾ ਦਿਓ ਜਿਹੜੇ ਚਲਾ ਸਕਦੇ ਆ। ਉਹਨਾਂ ਅੰਗਹੀਣਾਂ ਵਾਸਤੇ ਜਿਹੜੀ ਸੀਐਨਜੀ, ਹੁਣ ਭਾਈ ਸਾਹਿਬ ਜੇ ਤੈਨੂੰ ਸੀਐਨਜੀ ਵਾਲਾ ਉਹ ਦੇ ਦੇਣ ਸਕੂਟਰ ਜਿਹਾ, ਤੂੰ ਸਵਾਰੀਆਂ ਵੀ ਢੋ ਸਕਦਾ ਤੇ ਤੂੰ ਉਹਨੂੰ ਜਿਹੜਾ ਕਹਿ ਲਓ, ਮੇਰੇ ਕੋਲ ਗੱਲ ਸਿੱਧੀ ਆ, ਨਹੀਂ ਚਲਾ ਸਕਦਾ ਤੇ ਉਹਨੂੰ ਕਿਰਾਏ ਤੇ ਵੀ ਦੇ ਸਕਦਾ।
ਹਾਂਜੀ, ਬਿਲਕੁਲ।
ਉਹਨੂੰ ਕਿਰਾਏ ਤੇ ਦੇ ਕੇ ਕੋਈ ਚਾਰ ਸੌ ਰੁਪਈਆ ਤੈਨੂੰ ਡੇਲੀ ਦਾ ਮਿਲ ਸਕਦਾ।
ਬਿਲਕੁਲ ਬਣ ਗਿਆ ਜੀ।
ਉਹ ਤੈਨੂੰ ਬਾਰਾਂ ਹਜ਼ਾਰ ਰੁਪਈਆ ਡੇਲੀ ਦਾ ਮਿਲ ਸਕਦਾ। ਤੇ ਜਿਹੜੀ ਕੋਈ ਅੰਗਹੀਨ ਧੀ ਭੈਣ ਆ ਕਿਸੇ ਦੀ, ਉਹ ਤੁਹਾਡੇ ਵਿਆਹ ਸ਼ਾਦੀ ਵੀ ਹੋ ਸਕਦੇ ਆ। ਇਹ ਵੀਰੋ ਇਹ ਗੱਲ ਸੱਚੀ ਆ, ਕੋਈ ਇਹਨਾਂ ਬਾਰੇ ਗੱਲ ਨਹੀਂ ਕਰਦਾ। ਉਹ ਵੀ ਉਹਦੇ ਮੈਂ ਲੰਘਿਆ ਚੱਲਿਆ ਸੀ ਤੇ ਮੈਂ ਵੇਖਿਆ, ਮੈਂ ਕਿਹਾ ਯਾਰ ਵੀ ਆ ਸਾਈਕਲ ਤਾਂ ਇਹ ਵਾਰ ਮਿਲ ਜਾਂਦੇ ਆ, ਪਰ ਇਹਨਾਂ ਨੂੰ ਕੋਈ ਪੱਕਾ ਰੁਜ਼ਗਾਰ ਦੇਣਾ ਚਾਹੀਦਾ। ਔਰ ਜਿਹੜੇ ਸੌ ਪਰਸੈਂਟ ਨੱਬੇ ਪਰਸੈਂਟ ਅੰਗਹੀਣ ਆ, ਉਹ ਨੱਬੇ ਪਰਸੈਂਟ ਅੰਗਹੀਣਾਂ ਵਾਸਤੇ ਕੋਈ ਪੈਨਸ਼ਨ ਆ ਜਿਹੜੀ ਸੱਤ ਅੱਠ ਹਜ਼ਾਰ ਰੁਪਏ ਦੇ ਕਰੀਬ ਚਾਹੀਦੀ ਆ। ਔਰ ਜਿਹੜੇ ਵੱਡੇ ਵੱਡੇ ਅਫਸਰ ਆ, ਉਹ ਵੱਡੇ ਵੱਡੇ ਅਫਸਰਾਂ ਦੀ ਤਨਖਾਹ ਘੱਟ ਕਰ ਦਿਓ। ਇਹ ਤੁਸੀਂ ਲੋਕ ਸਭਾ, ਵਿਧਾਨ ਸਭਾ, ਰਾਜ ਸਭਾ ਦੇ ਵਿੱਚ ਗੱਲ ਕਰੋ। ਮੈਂ ਕਿਉਂ ਕਹਿ ਰਿਹਾ, ਰਾਜ ਸਭਾ ਦੇ ਵਿੱਚ ਆਪਣੇ ਪੰਜਾਬ ਦੇ ਬੈਠੇ ਆ, ਕੋਈ ਇੱਕ ਦੋ ਤਾਂ ਬੈਠੇ ਹੋਣਗੇ, ਜੇ ਨਾ ਕੋਈ ਪੰਜਾਬ ਦੀ ਗੱਲ ਕਰਦੇ, ਕੋਈ ਦਿੱਲੀ ਦੇ ਪਾਏ ਤਾਂ। ਐਮਪੀ ਆ ਤੇਰਾਂ ਬੰਦੇ ਆ, ਤੇਰਾਂ ਦੇ ਵਿੱਚੋਂ ਕੋਈ ਤਿੰਨ ਤਾਂ ਇਹਨਾਂ ਦੀ ਗੱਲ ਕਰੋ। ਜੇ ਗੱਲ ਕਰੀਏ ਇੱਕ ਸੌ ਸਤਾਰਾਂ, ਇੱਕ ਸੌ ਸਤਾਰਾਂ ਦੇ ਵਿੱਚੋਂ ਕੋਈ ਸਤਾਰਾਂ ਜਣੇ ਤੇ ਇਹਨਾਂ ਦੀ ਗੱਲ ਕਰੋ। ਸਵਾਏ ਰੇਹੜੀਆਂ ਤੋਂ ਇਹਨਾਂ ਨੂੰ ਅੱਜ ਤੱਕ ਕਿਸੇ ਨੇ ਕੱਖ ਨਹੀਂ ਦਿੱਤਾ। ਰਹੀ ਗੱਲ ਪੈਨਸ਼ਨਾਂ ਦੀ, ਜੇਕਰ ਇਹਨਾਂ ਨੂੰ ਪੱਕਾ ਕੋਈ ਰੁਜ਼ਗਾਰ ਮਿਲ ਜੇ, ਜਿਹੜੇ ਪੜ੍ਹੇ ਲਿਖੇ ਆ, ਜਿਹੜੇ ਪੜ੍ਹੇ ਲਿਖੇ ਅੰਗਹੀਣ ਆ, ਜਿਹੜੇ ਕੁਝ ਕਰ ਸਕਦੇ ਆ, ਉਹਨਾਂ ਦੀਆਂ ਡੀਸੀ ਦਫ਼ਤਰਾਂ ਦੇ ਵਿੱਚ ਕੋਈ ਪੋਸਟਾਂ ਖੋਲੋ, ਐਸਐਸਪੀ ਦਫ਼ਤਰਾਂ ਦੇ ਵਿੱਚ ਪੋਸਟਾਂ ਬਣਾਓ, ਐਸਡੀਐਮ ਦਫ਼ਤਰਾਂ ਦੇ ਵਿੱਚ ਪੋਸਟਾਂ ਲਿਆਓ, ਜਿਹੜਾ ਕਹਿ ਲਓ ਕੰਪਿਊਟਰ ਕੋਰਸ ਕਰਵਾਓ ਔਰ ਥਾਣਿਆਂ ਦੇ ਵਿੱਚ ਕੰਪਿਊਟਰਾਂ ਦਾ ਕੰਮ ਉਹ ਕਰੋ, ਸਕੂਲਾਂ ਦੇ ਵਿੱਚ ਇਹਨਾਂ ਨੂੰ ਕੋਈ ਪੀਅਨ ਦਾ ਕੰਮ ਦਿਓ ਜਾਂ ਜਿੱਥੇ ਇਹਨਾਂ ਦੀ ਜ਼ਰੂਰਤ ਆ।
ਜਿਹੜੀ ਕਹਿ ਲਓ ਹਰ ਥਾਂ ਤੇ ਤੁਸੀਂ ਕੰਮ ਦੇ ਸਕਦੇ ਆ। ਜੇਕਰ ਐਮਐਲਏਆਂ ਦੇ ਦਫ਼ਤਰ ਆ ਤਾਂ ਉੱਥੇ ਸਰਕਾਰੀ ਬੰਦਾ ਰੱਖ ਦੋ ਭਾਈ ਕੋਈ, ਜਿਹੜਾ ਉਹ ਇਹਨਾਂ ਦੀ ਕੋਈ ਲਿਖ ਪੜ੍ਹ ਹੋਵੇ ਉੱਥੇ ਕਰ ਸਕੇ। ਚਲੋ ਲਿਖ ਪੜ੍ਹ ਹੁੰਦੀ ਤਾਂ ਬਹੁਤ ਆ, ਪਰ ਮੈਂ ਅਜੇ ਤੱਕ ਹੁੰਦੀ ਵੇਖੀ ਤਾਂ ਨਹੀਂ ਗੀ। ਹੱਥੋਂ ਹੱਥੀ ਕੰਮ ਨਿਬੜ ਜਾਂਦੇ ਆ। ਤੁਸੀਂ ਜੇਕਰ ਚਾਹੋ ਇਹਨਾਂ ਵਾਸਤੇ ਬਹੁਤ ਕੁਝ ਕਰ ਸਕਦੇ ਆ। ਪ੍ਰਾਈਵੇਟ ਕੰਪਨੀਆਂ ਦਾ ਤੁਹਾਡੇ ਤੋਂ ਜਦੋਂ ਇਜਾਜ਼ਤਾਂ ਲੈਂਦੀਆਂ ਵੀ ਅਸੀਂ ਆਹ ਕੰਮ ਕਰਨਾ, ਤੁਸੀਂ ਉਹਨਾਂ ਦੇ ਵਿੱਚ ਇਹਨਾਂ ਦੀ ਕੋਈ ਗਿਣਤੀ ਰਖਾਓ। ਗੱਲ ਝੂਠ ਤਾਂ ਨਹੀਂ ਮਹਾਰਾਜ ਜੀ?
ਨਹੀਂ ਨਹੀਂ ਸਹੀ ਹੈ।
ਨਹੀਂ ਦੱਸਦੇ ਹੁਣ ਤਾਂ ਗੱਲ ਕਿ ਪੰਦਰਾਂ ਸੌ ਪੈਨਸ਼ਨ ਬਹੁਤ ਆ
ਨਹੀਂ, ਸਹੀ ਹੈ ਜੀ, ਸਹੀ ਹੈ। ਨਹੀਂ ਨਹੀਂ, ਪੰਦਰਾਂ ਸੌ ਕੇ ਬਹੁਤ ਹੈ ਜੀ, ਪੰਦਰਾਂ ਸੌ ਦਾ ਪੰਦਰਾਂ ਦਿਨ ਵੀ ਨਹੀਂ ਲੰਘਦੇ।
ਤੇ ਫਿਰ ਸਾਈਕਲ ਬਹੁਤ ਆ, ਕਿ ਉਹ ਸੀਐਨਜੀ ਵਾਲਾ ਕੰਮ ਸਹੀ ਆ ਜਿਹੜੇ ਚਲਾ ਸਕਦੇ ਆ?
ਉਹਦੇ ਨਾਲ ਕਿੱਥੇ। ਸੀ ਐਨ ਜੀ ਕੈਮਰਾ ਕੰਮ ਸਹੀ ਹੈ। ਬਿਲਕੁਲ, ਬੇਸ਼ੱਕ ਪੰਦਰਾਂ ਸੌ ਬੰਦ ਕਰ ਦੇਣ, ਸੀ ਐਨ ਜੀ ਦੇ ਦੇਣ ਸਾਨੂੰ।
ਸੀਐਨਜੀ ਦੇ ਦੇਣਾ। ਨਹੀਂ ਇਹ ਵੇਖ ਲਾ ਹੁਣ ਗੱਲ ਸਹੀ ਆ ਕਿ ਝੂਠ ਆ, ਕਿ ਰੇਹੜੀਆਂ ਤੱਕ ਤੁਹਾਡੇ ਤਰਸ ਖਾਨ ਤੱਕ ਹੀ ਰੱਖਿਆ ਤੁਹਾਨੂੰ ਕਿ ਇਹ ਵੇਖੋ ਵੇਖੋ ਜੀ ਅੰਗਹੀਣਾਂ ਵਾਸਤੇ ਅਸੀਂ ਆ ਰੇਹੜੀਆਂ ਦੇ ਦਿੱਤੀਆਂ, ਕਿ ਰੇਹੜੀਆਂ ਹੀ ਬਹੁਤ ਆ।
ਸੀ ਐਨ ਜੀ ਸਹੀ ਹੈ, ਸਹੀ ਹੈ। ਨਹੀਂ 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 ਤਾਂ ਨਹੀਂ, ਰੇਹੜੀਆਂ ਕਿਉਂ ਬਹੁਤ ਆ ਜੀ, ਰੋਟੀ ਕਿਵੇਂ ਖਾਵਾਂਗੇ?
ਤੇ ਰੇਹੜੇ ਨਹੀਂ ਵੇਖ ਵੇਖ ਖਾ ਲਓ, ਜੇ ਰੇਹੜੀਆਂ ਦੇਈ ਜਾਂਦੀ ਸਰਕਾਰ ਸੱਤਰ ਪਝੱਤਰ ਸਾਲਾਂ ਤੋਂ ਨਹੀਂ ਚੱਲਦੀਆਂ।
ਰੇਹੜੀਆਂ ਨਾਲ ਰੋਟੀਆਂ ਨਹੀਂ ਚੱਲਦੀਆਂ, ਘਰ ਨਹੀਂ ਚੱਲਦੇ।
ਮੇਰਾ ਵੀਰ ਮੈਂ ਮਾਫੀ ਚਾਹੁੰਦਾ, ਮੈਂ ਤੇਰਾ ਕੋਈ ਦਿਲ ਨਹੀਂ ਦਿਖਾਉਣਾ ਚਾਹੁੰਦਾ ਸੀ। ਮੈਨੂੰ ਪਤਾ ਬਹੁਤ ਅੰਗਹੀਣ ਆ ਜਿਹੜੇ ਪੜ੍ਹੇ ਲਿਖੇ ਬੈਠੇ ਹੋਏ ਆ, ਜਿਨ੍ਹਾਂ ਦੀਆਂ ਪਲੱਸ ਟੂ ਕੀਤੀਆਂ ਹੋਈਆਂ, ਕਈ ਬੀਏ ਕਰਕੇ ਬੈਠੇ ਆ। ਉਹ ਹੁਣ ਅੱਜ ਜੇਕਰ ਇਹ ਬੰਦੇ ਨੇ ਰੋਟੀ ਖਾਣੀ ਆ, ਮਜਬੂਰਨ ਜਾਂ ਤਾਂ ਇਹਨੂੰ ਸੱਟੇ ਦਾ ਕੰਮ ਕਰਨਾ ਪੈਣਾ ਜਾਂ ਕੋਈ ਇਹਨੂੰ ਹੋਰ ਦੋ ਨੰਬਰ ਦਾ ਕੰਮ ਫੜਨਾ ਪੈਣਾ। ਤੇ ਜੇਕਰ ਅਸਲ ਦੇ ਵਿੱਚ ਤਾਂ ਭਾਈ ਸਾਹਿਬ ਫਿਰ ਕਾਰਵਾਈ ਤਾਂ ਬਰੋਬਰ ਹੁੰਦੀ ਆ। ਜੇ ਚੋਰੀ ਕਰੂਗਾ ਤਾਂ ਚੋਰੀ ਤਾਂ ਚਲੋ ਕਰ ਨਹੀਂ ਸਕਦਾ, ਨਾਸੀ ਵੀ ਤਾਂ ਤਾਂ ਵੀ ਲੱਗਣੀ ਇਹਦੇ ਤੇ। ਇਸ ਕਰਕੇ ਸਰਕਾਰ ਇਹਨਾਂ ਬਾਰੇ ਸੋਚੇ। ਸਰਕਾਰ ਵੱਡੇ ਵੱਡੇ ਬਿਜ਼ਨਸਮੈਨਾਂ ਬਾਰੇ ਸੋਚ ਲੈਂਦੀ ਆ, ਸਰਕਾਰ ਹੋਰਾਂ ਬਾਰੇ ਸੋਚ ਲੈਂਦੀ ਆ, ਸੱਟੇ ਦੇ ਮਾਲਕਾਂ ਬਾਰੇ ਸੋਚ ਲੈਂਦੀ ਆ, ਠੇਕੇਦਾਰਾਂ ਬਾਰੇ ਸੋਚ ਲੈਂਦੀ ਆ, ਹੋਰ ਕਈ ਅਫਸਰਾਂ ਬਾਰੇ ਸੋਚ ਲੈਂਦੀ ਆ, ਤਾਂ ਕਮ ਸੇ ਕਮ ਯਾਰ ਇਹਨਾਂ ਦੀ ਵੀ ਸੋਚੋ। ਤੇ ਉਹ ਜਿਹੜੇ ਲੋਕ ਜਿਨ੍ਹਾਂ ਦੀ ਕੁਝ ਤਨਖਾਹ ਚਾਲੀ ਪੰਤਾਲੀ ਹਜ਼ਾਰ ਰੁਪਈਆ ਹੁੰਦੀ ਆ, ਤੇ ਕਈ ਵਾਰ ਉਹ ਕਹਿੰਦੇ ਯਾਰ ਸਾਡੀ ਤਨਖਾਹ ਥੋੜੀ ਆ, ਜੇਕਰ ਥੋੜੀ ਲੱਗਦੀ ਆ ਭਰਾਵੋ ਤੁਸੀਂ ਇਹਨਾਂ ਅੰਗਹੀਣਾਂ ਵੱਲ ਵੇਖ ਲਓ ਜੇ, ਜਿਹੜਾ ਮਾਤਰੀ ਪੰਦਰਾਂ ਸੌ ਰੁਪਈਏ ਦੇ ਨਾਲ ਮਹੀਨੇ 'ਚ ਇਹਨਾਂ ਨੇ ਗੁਜ਼ਾਰਾ ਕਰਨਾ, ਤੇ ਪੰਦਰਾਂ ਸੌ ਰੁਪਈਆ ਮਹੀਨੇ ਦਾ ਇਹਨਾਂ ਨੇ ਗੁਜ਼ਾਰਾ ਕਰਨਾ, ਕਹਿਣ ਤੋਂ ਪੰਜਾਹ, ਕਹਿਣ ਤੋਂ ਭਾਵ ਰੋਟੀਆਂ ਕਿੰਨੀਆਂ ਖਾਣਾ ਚ ਪੰਦਰਾਂ ਸੌ ਦਾ ਵੀ ਤੇਰਾ ਰਿਜ਼ਲਟ ਕੱਢ ਹੀ ਦੇਗੇ।
ਚਾਰ ਇੱਕ ਟਾਈਮ ਨੂੰ।
ਇੱਕ ਟਾਈਮ ਅੱਠ ਰੋਟੀਆਂ ਖਾਣਾ ਤੂੰ। ਨਹੀਂ ਯਾਰ ਅੱਠ ਰੋਟੀਆਂ ਤਾਂ ਜ਼ਿਆਦਾ ਘੱਟ ਖਾਇਆ ਕਰ। ਤੈਨੂੰ ਸਿਰਫ ਸਰਕਾਰ ਪੰਜਾਹ ਰੁਪਈਏ ਦਿੰਦੀ ਹੈ, ਦਿਹਾੜੀ ਤਾਂ ਤੈਨੂੰ ਕੋਈ ਲੈ ਕੇ ਨਹੀਂ ਜਾਂਦਾ।
ਨਹੀਂ ਲੈ ਕੇ ਆਉਂਦੇ।
ਪੰਜਾਹ ਰੁਪਈਏ ਤੈਨੂੰ ਦਿਨ ਦੇ ਮਿਲਦੇ ਆ, ਤੂੰ ਪੰਜਾਂ ਦਾ ਦੁੱਧ ਲਿਆ, ਢਾਈਆਂ ਰੁਪਈਆਂ ਦੀ ਸਬਜ਼ੀ ਲਿਆ, ਨੂਨ ਮਿਰਚ ਮਸਾਲਾ ਆਂਢੀ ਗਵਾਂਢੀ ਤੋਂ ਮੰਗ, ਆਂਢੀ ਗਵਾਂਢੀ ਤੋਂ ਮੰਗ ਕੇ ਤੂੰ ਨੂਨ ਮਿਰਚਾਂ ਪਾਉਣੀਆਂ। ਗੰਢੇ ਅੱਜ ਕੱਲ ਮਹਿੰਗੇ ਆ, ਇੱਕ ਗੰਢਾ ਕਿਸੇ ਤੋਂ ਮੰਗ ਲੈ ਜਿਹੜਾ ਘੜੁੱਕੇ ਲਾ ਜਾਂਦਾ ਹੋਵੇ। ਜਦੋਂ ਤੂੰ ਸਬਜ਼ੀ ਬਣਾਉਣੀ ਹੋਵੇ, ਸਬਜ਼ੀ ਨੂੰ ਤੜਕਾ ਲਾਉਣ ਲੱਗੇ ਤੇਲ ਵੀ ਚਾਹੀਦਾ ਅਕਸਰ, ਤੂੰ ਤੇਲ ਵੀ ਨਹੀਂ ਲਾਉਣਾ, ਤੜਕਾ ਵੀ ਨਹੀਂ ਲਾਉਣਾ, ਕੱਲੀ ਖਾਲੀ ਪਤੀਲੀ ਨੂੰ ਗੰਢਾ ਵਿਖਾ ਦੇਣਾ ਤੇ ਸਬਜ਼ੀ ਹੁਣ ਇੱਕ ਡੰਗ ਦੀ ਬਣਦੀ ਆ। ਤੇ ਸਬਜ਼ੀ ਵੀ ਪਹਿਲੀ ਗੱਲ ਤੂੰ ਮੰਗ ਤੰਗ ਕੇ ਖਾ। ਰੋਟੀ ਆ ਪੰਜਾਹ ਰੁਪਈਏ, ਤੂੰ ਚਾਹ ਵੀ ਮੰਗ ਕੇ ਪੀ ਸਕਦਾ, ਕਿਉਂਕਿ ਪੰਜਾਹ ਰੁਪਈਏ ਸਰਕਾਰ ਇਹਨੂੰ ਇੱਕ ਦਿਨ ਦੇ ਦਿੰਦੀ ਆ। ਪੰਜਾਹ ਰੁਪਈਆਂ ਦੇ ਵਿੱਚ ਦਸਾਂ ਦਿਨਾਂ ਦਾ ਕਿੰਨਾ ਬਣਿਆ ਜੀ? ਪੰਜ ਸੌ ਰੁਪਈਆ। ਵੀਹਾਂ ਦਿਨਾਂ ਦਾ ਹਜ਼ਾਰ ਰੁਪਈਆ ਤੇ ਇੱਕ ਮਹੀਨੇ ਦਾ ਪੰਦਰਾਂ ਸੌ ਰੁਪਈਆ ਪੂਰਾ ਕਰਤਾ ਨਾ ਬਈ।
ਹਾਂਜੀ।
ਤੇ ਜੇਕਰ ਸਰਕਾਰ ਇਹਨਾਂ ਨੂੰ ਵੇਖੋ, ਖਰਚਾ ਤਾਂ ਹੋਣਾ ਹੀ ਹੋਣਾ, ਖਰਚਾ ਤਾਂ ਹੋਣਾ ਹੀ ਹੋਣਾ, ਪਰ ਮੈਂ ਇਹ ਕਹਿਣਾ ਇਹਨਾਂ ਨੂੰ ਭਾਈ ਰੁਜ਼ਗਾਰ ਚਲਾ ਕੇ ਦਿਓ, ਰੇਹੜੀਆਂ ਨਾਲ ਇਹਨਾਂ ਦੀ ਪੂਰੀ ਨਹੀਂ ਪੈਣੀ। ਪ੍ਰਾਈਵੇਟ ਕੰਪਨੀਆਂ 'ਚ ਸੈੱਟ ਕਰੋ ਜਿਹੜੇ ਹੋ ਸਕਦੇ ਆ, ਸਰਕਾਰੀ ਥਾਵਾਂ ਤੇ ਸੈੱਟ ਕਰੋ। ਬਹੁਤ ਸਾਰੀਆਂ ਪੋਸਟਾਂ ਜਿੱਥੇ ਇਹ ਪੋਸਟਾਂ ਕਰ ਸਕਦੇ ਆ, ਜਿਹੜਾ ਕਹਿ ਲਓ ਡਾਕ ਘਰ ਦੇ ਵਿੱਚ ਇਹਨਾਂ ਦੀਆਂ ਪੋਸਟਾਂ ਕੱਢੋ ਕੋਈ। ਮਤਲਬ ਅੰਗਹੀਣਾਂ ਨੂੰ ਰੱਬ ਨੇ ਥੱਲੇ ਸਿੱਟਤਾ, ਉਦੋਂ ਬਾਅਦ ਉਹਨਾਂ ਦੀ ਮਾਂ ਪਿਓ ਜ਼ਿੰਮੇਦਾਰ ਆ ਤੇ ਉਦੋਂ ਵੱਡਾ ਰੱਬ ਉਹਨਾਂ ਵਾਸਤੇ ਸਰਕਾਰ ਆ। ਤੇ ਸਰਕਾਰ ਇਹਨਾਂ ਬਾਰੇ ਸੋਚੇ, ਪੰਦਰਾਂ ਸੌ ਰੁਪਏ ਨਾਲ ਗੁਜ਼ਾਰਾ ਨਹੀਂ ਹੋਣਾ। ਇਹਨਾਂ ਨੂੰ ਸੀ ਐਨ ਜੀ ਜਿਹੜੇ ਚਲਾ ਸਕਦੇ ਉਹਨਾਂ ਨੂੰ ਉਹ ਲੈ ਕੇ ਦਿਓ ਘੜੁੱਕੇ ਜੇ, ਤੇ ਚਾਰ ਸੌ ਰੁਪਈਆ ਇਹ ਕਿਰਾਏ ਤਾਂ ਵੀ, ਤਿੰਨ ਸੌ ਰੁਪਈਆ ਵੀ ਜੇਕਰ ਇੱਕ ਉਹ ਦੇ ਦੇਣ ਕਿਸੇ ਨੂੰ ਕਿਰਾਏ ਤੇ, ਤਿੰਨ ਸੌ ਰੁਪਈਆ ਇਹਨਾਂ ਨੂੰ ਮਿਲੀ ਜਾਊਗਾ, ਨੌ ਹਜ਼ਾਰ ਰੁਪਈਆ ਇਹਨਾਂ ਨੂੰ ਮਹੀਨੇ ਦਾ ਮਿਲੂਗਾ। ਜਾਂ ਇਹਨਾਂ ਨੂੰ ਹੋਰ ਕੋਈ ਉਹ ਕਰੋ, ਇਹਨਾਂ ਵਾਸਤੇ ਕੋਈ ਲੋਨ ਦਾ ਪ੍ਰਬੰਧ ਕਰੋ ਤਾਂ ਕਿ ਇਹਨਾਂ ਦੀ ਸੁਣੀ ਜਾਵੇ। ਤੇ ਜੇਕਰ ਭਰਾਵੋ ਅੰਗਹੀਨ ਵੀਰ ਮੇਰੀਆਂ ਗੱਲਾਂ ਦਾ ਗੁੱਸਾ ਕਰ ਲੈਣ ਜਿਹੜੀਆਂ ਨੂੰ ਮੈਂ ਸ਼ੁਰੂਆਤ ਚ ਕਹੀਆਂ ਸੀ, ਤਾਂ ਬਾਈ ਜੀ ਮੈਂ ਦੋਨੇ ਹੱਥ ਜੋੜ ਕੇ ਸਿਰ ਨਵਾ ਕੇ ਤੁਹਾਡੇ ਕੋਲੋਂ ਮਾਫੀ ਚਾਹੁੰਦਾ। ਮੇਰੇ ਕੋਲ ਤੁਹਾਡੀ ਗੱਲ ਕਰਨ ਦਾ ਹੋਰ ਕੋਈ ਰਾਹ ਨਹੀਂ ਸੀ। ਮੈਂ ਗੱਲ ਤਾਂ ਤੁਹਾਡੀ ਬਹੁਤ ਵਾਰੀ ਕੀਤੀ ਆ, ਪਰ ਉਹ ਲੋਕ ਉਹਨੂੰ ਸਰਕਾਰ ਤੱਕ ਪਹੁੰਚਾਉਂਦੇ ਨਹੀਂਗੇ। ਸਰਕਾਰ ਸਿਰਫ ਤੁਹਾਨੂੰ ਇਹ ਇਹ ਮੰਗਣ ਵਾਸਤੇ ਪੈਦਾ ਨਹੀਂ ਹੋਏ, ਇਹ ਜਿਹੜੇ ਸੜਕਾਂ ਤੇ ਮੰਗਣ ਵਾਸਤੇ ਪੈਦਾ ਨਹੀਂ ਹੋਏ ਵੀ ਰੱਬ ਦੇ ਨਾਂ ਤੇ ਦੇ ਦੇ, ਫਲਾਨੇ ਦੇ ਨਾਂ ਤੇ ਦੇ ਦੇ। ਯਾਰ ਇਹ ਆਪਦਾ ਕਾਰੋਬਾਰ ਇਹਨਾਂ ਨੂੰ ਦੇੜ ਕੇ ਦਿਓ, ਪੜ੍ਹਾਈ ਦੇ ਵਿੱਚ ਇਹਨਾਂ ਨੂੰ ਕੋਈ ਦਸਵੀਂ ਦੇ ਬੇਸ ਤੇ ਨੌਕਰੀਆਂ ਕੱਢੋ ਤਾਂ ਕਿ ਇਹਨਾਂ ਦਾ ਭਾਈ ਕੋਈ ਗਾਂਹ ਵੀ ਕੋਈ ਅੰਸ਼ ਵੱਧ ਸਕੇ। ਬਹੁਤ ਸਾਰੇ ਆ, ਹੁਣ ਕੁਝ ਲੋਕ ਕਮੈਂਟ ਕਰਨਗੇ ਸਾਡੀ ਰਿਸ਼ਤੇਦਾਰੀ 'ਚ ਸੀਗਾ, ਕਿਉਂ ਨਹੀਂ ਵਧੀਆ, ਉਹ ਤਾਂ ਵਿਆਹ ਹੋਇਆ। ਬਈ ਵਿਆਹ ਹੋ ਜਾਂਦੇ ਆ, ਪਿੱਛੇ ਕਿੱਲਾ ਕਾਇਮ ਹੋਵੇ, ਪੈਸਾ ਹੋਵੇ, ਬਹੁਤ ਕੁਝ ਹੋ ਜਾਂਦਾ।
ਠੀਕ ਹੈ, ਇੱਥੇ ਤਾਂ ਪੈਸੇ ਦੇ ਸਿਰ ਤੇ ਵੱਡੇ ਵੱਡੇ ਬਿਜ਼ਨਸਮੈਨ ਲੋਕਾਂ ਦੇ ਦਬਦਬਾ ਬਣਾਉਂਦੇ ਵੇਖੇ ਆ, ਪਾਵਰ ਦੇ ਸਿਰ ਤੇ ਸਰਕਾਰ ਸਹੀ ਬੰਦਿਆਂ ਨੂੰ ਕੁੱਟਦੀ ਵੇਖੀ ਆ ਮੈਂ, ਲਾਠੀ ਚਾਰਜ ਕਰਾਉਂਦੀ ਕਿ ਨਹੀਂ ਕਰਾਉਂਦੀ। ਇਸ ਕਰਕੇ ਬਾਈ ਜੀ ਇੱਥੇ ਤਾਂ ਬੇਰੁਜ਼ਗਾਰ ਤਾਂ ਬਹੁਤ ਹੋਏ ਪਏ ਆ, ਪਰ ਇਹਨਾਂ ਬਾਰੇ ਕੁਛ ਨਾ ਕੁਛ ਸੋਚਿਆ ਜਾਵੇ। ਤੇ ਜੇਕਰ ਮੈਂ ਕੁਝ ਗਲਤ ਕਹਿ ਬੈਠਾ ਵਾਂ, ਦੋਨੇ ਹੱਥ ਜੋੜ ਕੇ ਮਾਫੀ ਚਾਹੁੰਦਾ। ਤੇ ਜੇਕਰ ਇਹ ਤੁਹਾਨੂੰ ਲੱਗਦਾ ਵੀ ਇਹਨਾਂ ਦੀ ਗੱਲ ਕਰਨੀ ਚਾਹੀਦੀ ਹੈ, ਕਮ ਸੇ ਕਮ ਮੈਂ ਕਦੇ ਤੁਹਾਨੂੰ ਕਿਹਾ ਨਹੀਂ ਵੀ ਸ਼ੇਅਰ ਕਰੋ ਜੀ, ਆਹ ਕਰ ਦਿਓ ਜੀ, ਆਹ ਕਰ ਦਿਓ, ਮੈਂ ਕਹਿੰਦਾ ਨਾ, ਸਹੀ ਗੱਲ ਹੋਈ ਆਪਣੇ ਆਪ ਕਹਿਣਗੇ। ਪਰ ਤੁਸੀਂ ਇਹਨਾਂ ਬੰਦਿਆਂ ਦੀ ਗੱਲ ਸਰਦਾਰ ਭਗਵੰਤ ਮਾਨ ਜੀ ਤੱਕ ਪਹੁੰਚਾਉਣੀ ਆ, ਕਿਉਂਕਿ ਇਹਨਾਂ ਨੂੰ ਸਾਰੇ ਭੁੱਲੀ ਬੈਠੇ ਆ। ਵਿਧਾਨ ਸਭਾ ਦੇ ਵਿੱਚ ਇੱਕ ਸੌ ਸਤਾਰਾਂ, ਪਰ ਇੱਕ ਸੌ ਸਤਾਰਾਂ ਦੇ ਵਿੱਚੋਂ ਕਿਸੇ ਐਮਐਲਏ ਦੀ ਜੀਭ ਕੰਮ ਨਹੀਂ ਕਰਦੀ ਜਿਹੜੀ ਇਹਨਾਂ ਵਾਸਤੇ ਕੁਝ ਮੰਗ ਸਕੇ। ਸਾਢੇ ਪੰਜ ਸੌ ਦੇ ਨੇੜੇ ਤੇੜੇ ਐਮਪੀ ਆ ਲੋਕ ਸਭਾ 'ਚ, ਪਰ ਉਹਨਾਂ ਦੀ ਕਿਸੇ ਦੀ ਜੀਭ ਕੰਮ ਨਹੀਂ ਕਰਦੀ ਇਹਨਾਂ ਵਾਸਤੇ, ਕਿਉਂਕਿ ਇਹਨਾਂ ਨਾਲ ਕੋਈ ਵੇਂਹਦਾ ਨਹੀਂਗਾ। ਤੇ ਇਕੱਲੇ ਸਾਈਕਲਾਂ ਨਾਲ ਕੰਮ ਨਹੀਂ ਚੱਲਦਾ, ਇਹਨਾਂ ਨੂੰ ਆਪਾਂ ਰੁਜ਼ਗਾਰ ਦੇਈਏ ਤਾਂ ਕਿ ਆਉਣ ਵਾਲੀ ਪੀੜ੍ਹੀ ਆ ਜਿਹੜੀ ਉਹ ਸੈੱਟ ਹੋ ਸਕੇ, ਤੇ ਇਕੱਲੇ ਸਾਈਕਲਾਂ ਨਾਲ ਕੰਮ ਨਹੀਂ ਚੱਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।